ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਇੱਕ ਓੰਕਾਰ ਤੋਂ ਸ਼ੁਰੂ ਹੋਈ ਹੈ ਗੱਲ। ਇੱਕ ਓੰਕਾਰ ਤੇ ਹੀ ਆਦਿ Guru Granth Sahib ਸ਼ੁਰੂ ਹੁੰਦਾ। ਇੱਥੋਂ ਹੀ ਪਤਾ ਲੱਗ ਜਾਂਦਾ ਵੀ ਗੁਰੂ ਘਰ ਦੀ ਕਿਰਤ ਹੈ। ਗੁਰੂ ਘਰ ਦੀ ਮਤਲਬ ਹੈ ਜਿੰਨੀ Gurbani ਸ਼ੁਰੂ ਹੋਈ ਹੈ, ਕੀਤੀ ਜਾਂਦੀ ਹੈ, ਇੱਕ ਓੰਕਾਰ ਤੇ ਸ਼ੁਰੂ ਕੀਤੀ ਜਾਂਦੀ ਹੈ। ਇੱਥੇ ਵੀ ਇੱਕ ਓੰਕਾਰ ਤੇ ਸ਼ੁਰੂ ਕੀਤੀ ਜਾਂਦੀ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂ, ਸਤਿਗੁਰ ਪ੍ਰਸਾਦ, ਸਤਿਗੁਰ ਪ੍ਰਸਾਦ ਇੱਕ ਓੰਕਾਰ ਆਦਿ ਦੇ ਵਿੱਚ ਆਦਿ Guru Granth Sahib ਆਉਂਦਾ ਹੀ ਹੈ, ਹਰ ਜਗ੍ਹਾ ਆਉਂਦਾ, ਪਤਾ ਹੀ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਗੱਲ ਹੈ ਵੱਖਰੀ ਹੈ, ਹੁਣ ਉੱਥੇ ਨਹੀਂ ਹੈ, ਇੱਥੇ ਹੈ। ਸ੍ਰੀ ਜਿਹੜਾ ਵਾਹੇ ਔਰ ਗੁਰੂ ਦੋ ਲਫ਼ਜ਼ ਨੇ, ਇੱਕ ਨਹੀਂ ਹੈ। ਵਾਹੇ ਅੱਡ ਹੈ, ਗੁਰੂ ਅੱਡ। ਗੁਰੂ ਇੰਡੀਪੈਂਡੈਂਟ ਹੈ। ਵਾਹੇ ਵਾਹੇ ਜਿਹੜੀ ਹੈ ਬਾਣੀ ਨਿਰੰਕਾਰ ਹੈ। ਵਾਹੇ ਤਾਂ ਵਡਿਆਈ ਦਾ ਨਾਮ ਹੈ, ਵਡਿਆਈ ਬਾਣੀ ਹੈ। ਵਾਹੇ ਵਾਹੇ ਬਾਣੀ ਦਾ ਪਰਮੇਸ਼ਰ ਦੀ ਜੋ ਉਸਤਤੀ ਵਾਲੀ ਬਾਣੀ ਹੈ ਉਹ ਵੀ ਨਿਰਾਕਾਰ ਹੀ ਹੈ। ਜੋ ਉੱਥੋਂ ਧੁਰ ਕੀ ਬਾਣੀ ਆਉਂਦੀ ਉਹ ਵੀ ਨਿਰਾਕਾਰ ਹੀ ਹੈ। ਆ Gurbani ਨਿਰਾਕਾਰ ਨਹੀਂ ਹੈ। Gurbani ਅੱਖਰਾਂ 'ਚ ਆ ਗਈ, ਉਸ ਬਾਣੀ ਨੂੰ ਅਸੀਂ ਨਹੀਂ ਬੋਲ ਸਕਦੇ। ਨਿਰਾਕਾਰ ਜਿਹੜੀ ਬਾਣੀ ਹੈ ਨਾ, ਧੁਰ ਕੀ ਬਾਣੀ, ਉਹਨੂੰ ਤਾਂ ਬਿਆਨ ਵੀ ਨਹੀਂ ਕਰ ਸਕਦੇ, ਉਹ ਬਿਆਨ ਤੋਂ ਪਰੇ ਹੈ। ਜਿਹੜਾ ਬਿਆਨਿਆ ਗਿਆ ਉਹ ਤਾਂ ਗਿਆਨ ਹੈ ਬਾਣੀ ਦਾ। ਉਹ ਬਾਣੀ ਕਹੇ ਜੀ ਹੈ, ਕੀ ਕਰਦੀ ਹੈ, ਜੋ ਉਹਦਾ ਅਸਰ ਪਿਆ ਨਾ, ਜਿਹਨੂੰ ਸੁਣੀ ਹੈ, ਉਹਨੇ ਆਪਣਾ ਅਸਰ ਦੱਸਿਆ, ਮੇਰੇ ਤੇ ਉਹਦਾ ਕੀ ਅਸਰ ਪਿਆ, ਮੈਨੂੰ ਉਹ ਜੋ ਕੀ ਪ੍ਰਾਪਤ ਹੋਇਆ, ਉਹਦੇ ਬਾਰੇ ਜੋ ਉਹਨੇ ਕੁਝ ਜਾਣਿਆ ਬਾਣੀ ਬਾਰੇ ਉਹ ਦੱਸਿਆ। ਹੁਕਮ ਬਾਰੇ ਜੋ ਕੁਝ ਜਾਣਿਆ ਉਹ ਦੱਸਿਆ। ਹੁਕਮ ਬਿਆਨ, ਹੁਕਮ ਤਾਂ ਹਾਕਮ ਹੀ ਬਿਆਨ ਕਰੂਗਾ, ਹੁਕਮ ਨਹੀਂ ਕੋਈ ਦੇ ਸਕਦਾ। ਹੁਕਮ ਹਾਕਮ ਹੀ ਦਿੰਦਾ ਹੁੰਦਾ, ਹੁਕਮ ਨੂੰ ਹੁਕਮ ਤਾਂ ਹਾਕਮ ਹੀ ਦਿੰਦਾ। ਹੁਕਮ ਨੂੰ ਜਿਹਨੂੰ ਹੁਕਮ ਨਾਲ ਜਿਹਨੂੰ ਕੁਝ ਪ੍ਰਾਪਤ ਹੋਇਆ, ਨਾਮ ਜਿਹਨੂੰ ਪ੍ਰਾਪਤ ਹੋਇਆ, ਜਿਹਨੂੰ ਚਾਰ ਪਦਾਰਥ ਮਿਲੇ ਨੇ, ਉਹਨੇ ਆਪਣੀ ਅਵਸਥਾ ਦੱਸੀ ਵੀ ਮੈਂ ਜਦ ਕੀ ਸੀ, ਅੱਜ ਕੀ ਹਾਂ। ਉਦੋਂ ਮੈਂ ਕੀ ਸੀ, ਉਦੋਂ ਮੇਰੇ ਅੰਦਰ ਅੱਗ ਜਲਦੀ ਸੀ, ਅੱਗ ਵੀ ਬੁਝ ਗਈ, ਧੂੰਆਂ ਵੀ ਨਹੀਂ ਨਿਕਲਦਾ। ਹੱਡ ਬੀਤੀ ਦੱਸੀ ਉੱਥੇ। ਇਹ Gurbani ਤਾਂ ਹੱਡ ਬੀਤੀ ਹੈ। ਉਹਦਾ ਟੇਸਟ ਜਦ ਪਤਾ ਲੱਗੂਗਾ, ਉਹ ਜਦ ਜਿਹਨੂੰ ਸੁਣੂਗੀ ਉਹ ਉਸੇ ਨੂੰ ਸੁਣੂਗੀ। ਉਸ ਅਵਸਥਾ 'ਚ ਕੋਈ ਹੋਊਗਾ, ਜਾਊਗਾ, ਸੁਣ ਜੂ। ਉੱਥੇ ਤੱਕ ਪਹੁੰਚਣ ਦੀ ਗੱਲ ਸਾਨੂੰ ਕਿਵੇਂ ਸੁਣੀ, ਅਸੀਂ ਉਸ ਅਵਸਥਾ ਨੂੰ ਕਿਵੇਂ ਪ੍ਰਾਪਤ ਕੀਤਾ, ਇਹ ਵੀ ਗਿਆਨ ਹੈ, ਇਹ ਵੀ ਗਿਆਨ, ਇਹ Gurbani 'ਚ ਗਿਆਨ। ਮੈਂ ਇੱਥੇ ਤੱਕ ਕਿਵੇਂ ਪਹੁੰਚਿਆ, ਫਿਰ ਇੱਥੇ ਪਹੁੰਚ ਕੇ ਵੀ ਮੇਰੇ 'ਚ ਕੀ ਔਕੜ ਆਈ, ਫਿਰ ਕਿਵੇਂ ਸੁਣੀ, ਇਹ ਸਾਰਾ ਬਿਆਨ ਹੈ Gurbani 'ਚ।
ਸ੍ਰੀ ਭਗਉਤੀ ਜੀ ਸਹਾਇ।
ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਕਹਿੰਦੇ ਨੇ, ਸ੍ਰੀ ਭਗਵਤੀ ਤਾਂ ਭਗਤੀ ਹੈ, ਭਗਵਤੀ ਤਾਂ ਭਗਤੀ ਨੂੰ ਕਹਿੰਦੇ ਨੇ। ਭਗਤੀ ਕੀ ਹੈ? ਭਗਤੀ Gurmat ਹੈ, ਭਗਤੀ Gurmat ਹੈ। ਇਹ Gurmat ਨਹੀਂ ਸਹਾਈ ਹੁਣ। Guru ਕੁਝ ਨਹੀਂ ਕਰਦਾ, Guru ਨੇ Gurmat ਭੇਜੀ ਹੈ ਸਹਾਈ ਕਰਨ ਵਾਸਤੇ, ਇਥੋਂ ਕੱਢਣ ਵਾਸਤੇ। ਇਹ ਕੀ ਹੈ Gurmat? ਕੀ ਹੈ ਇਹ? ਬਾਪ ਜਿਹੜਾ ਬੀਠਲ ਹੈ ਨਾ, ਬੀਠਲ ਬਾਪ ਬੀਠਲ, ਉਹਦੀ ਬਾਂਹ ਹੈ ਇਹ, ਉਹਦੀ ਬਾਂਹ ਇਹੀ ਹੈ, Gurmat ਹੀ ਹੈ। ਹੁਕਮ ਹਾਥ ਕਾਲ ਕਲਮ, ਕਾਲ ਵੀ ਇਹੀ ਹੈ, ਕਲਮ ਵੀ ਇਹੀ ਹੈ, ਹੁਕਮ ਵੀ ਇਹੀ ਹੈ, ਹੱਥ ਵੀ ਇਹੀ ਹੈ, ਬਾਂਹ ਵੀ ਇਹੀ ਹੈ। ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕਾ।
ਮੇਟ ਸਕੈ।
ਜੇ ਕਿਸੇ ਨੂੰ ਹੱਥ ਪਾ ਕੇ ਕੱਢਣਾ ਚਾਹੇ, ਉਹਦੇ ਹੱਥ ਨੂੰ ਕੋਈ ਨਹੀਂ ਰੋਕ ਸਕਦਾ, ਕੋਈ ਨਹੀਂ ਕੱਟ ਸਕਦਾ, ਕੋਈ ਬੱਚਾ ਉਹਨੂੰ ਦਖਲ ਨਹੀਂ ਦੇ ਸਕਦਾ, ਜਿਹਨੂੰ ਮਰਜ਼ੀ ਕੱਢ ਲਵੇ ਉਹ। ਕਹੋ ਕੌਣ ਮੇਟ ਸਕੈ। ਉਹ ਹੱਥ ਪਾਉਂਦਾ ਹੋਵੇ ਕਿਸੇ ਨੂੰ ਕੱਢਣ ਵਾਸਤੇ, ਉਹਦੇ ਹੱਥ ਨੂੰ ਕੋਈ ਪਿੱਛੇ ਕਰ ਦੂਗਾ, ਮਿਟਾ ਦੂਗਾ।
ਵਾਹਿਗੁਰੂ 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 ਉੱਥੇ ਹੀ ਹੈ ਵਾਹਿਗੁਰੂ।
ਸ੍ਰੀ ਭਗਉਤੀ ਜੀ ਸਹਾਇ।
ਇਹੀ ਵਾਹਿਗੁਰੂ ਦੀ ਜਿਹੜੀ ਹੈ ਨਾ ਖੁਲਾਸਾ ਉੱਥੇ ਹੈ, ਆਦ ਵਿੱਚ ਹੈ। ਭਗਉਤੀ ਕੀ ਹੈ? ਭਗਉਤੀ ਭਗਤੀ ਹੈ। ਭਗਤ ਕਾ ਰੰਗ ਹੈ, ਜਿਹੜਾ ਭਗਤ ਨੂੰ ਰੰਗ ਚੜ੍ਹਦਾ ਨਾਮ ਦਾ, ਉਹੀ ਤਾਂ ਭਗਉਤੀ ਹੈ। ਇਹ ਨਾਮ ਹੈ ਭਗਉਤੀ ਹੈ, ਭਗਤੀ ਹੈ ਚਾਹੇ ਨਾਮ ਹੈ। Gurmat ਦੀ ਸਹਾਇਤਾ ਮੰਗੀ ਹੈ ਦਸਮ ਪਾਤਸ਼ਾਹ ਨੇ। ਮਨ ਨੂੰ ਜਿੱਤਣ ਵਾਸਤੇ Gurmat ਦੀ ਖੜਗ ਮੰਗੀ ਹੈ। ਧਰਮ ਯੁੱਧ ਵਾਸਤੇ ਵੀ ਗਿਆਨ ਖੜਗ ਦੀ ਲੋੜ ਹੁੰਦੀ ਹੈ। ਜੇ ਧਰਮ ਚਰਚਾ ਕਰਨੀ ਹੋਵੇ ਗਿਆਨ ਖੜਗ ਬਿਨਾਂ ਨਹੀਂ ਹੁੰਦੀ। ਮਨ ਜਿੱਤਣਾ ਕਿਸੇ ਦਾ ਹੋਇਆ, ਆਪਣਾ ਜਿੱਤਣਾ ਚਾਹੇ ਦੂਏ ਦਾ ਜਿੱਤਣਾ। ਦੂਏ ਨੂੰ ਤਾਂ ਸਮਝਾਉਣਾ ਹੁੰਦਾ, ਦੂਏ ਦਾ ਮਨ ਜਿੱਤ ਨਹੀਂ ਹੁੰਦਾ ਹੁੰਦਾ। ਜਿੱਤ ਹੁੰਦਾ ਆਪਣਾ ਮਨ, ਦੂਏ ਨੂੰ ਸਮਝਾਈਦਾ ਵੀ ਜੇ ਤੈਂ ਜਿੱਤਣਾ ਐਂ ਜਿੱਤ ਲੈ। ਜੇ ਇੱਛਾ ਹੋਵੇ ਉਹਦੀ ਜਿੱਤਣ ਦੀ ਜਿੱਤ ਲੂਗਾ, ਜੇ ਉਹਦੀ ਇੱਛਾ ਨਾ ਹੋਵੇ ਨਾ ਜਿੱਤੇ, ਆਪਾਂ ਨੂੰ ਉਹਦਾ ਕੀ ਹੈ, ਉਹਦਾ ਨਫਾ ਨੁਕਸਾਨ ਤਾਂ ਉਸੇ ਨੂੰ ਹੈ। ਇਸ ਕਰਕੇ Gurbani ਤਾਂ ਉਪਦੇਸ਼ ਹੀ ਕਰਦੀ ਹੈ, ਛੁੱਟਣ ਕੀ ਵਿਧੀ ਦੱਸਦੀ ਹੈ। ਜਿਹਨੇ ਛੁੱਟਣਾ ਛੁੱਟ ਜਾਓ, ਨਹੀਂ ਛੁੱਟਣਾ ਉਹਦੀ ਮਰਜ਼ੀ। ਸ੍ਰੀ ਭਗਉਤੀ ਜੀ ਸਹਾਇ ਵਾਰ, ਸ੍ਰੀ ਸ੍ਰੀ ਭਗਉਤੀ ਜੀ ਸਹਾਈ ਹੋਵੇ ਮੇਰੀ, ਮੇਰੀ ਮਦਦ ਕਰੇ। ਇਹਦਾ ਮਤਲਬ ਇਹ ਹੈ ਮੈਨੂੰ ਭਗਉਤੀ ਦੀ ਲੋੜ ਹੈ, ਮੈਨੂੰ ਬੁੱਧੀ ਦੀ ਲੋੜ ਹੈ।
ਚੰਡੀ ਜੀ।
ਕਿਉਂ ਗ੍ਰੰਥ ਰਚਣ, ਗ੍ਰੰਥ ਰਚਣ ਦੇ ਵਿੱਚ ਬੁੱਧੀ ਦੀ ਲੋੜ ਪੈਣੀ ਹੈ, ਸਰੀਰਕ ਬਲ ਦੀ ਲੋੜ ਨਹੀਂ ਪੈਣੀ। ਸਰਸਵਤੀ ਨੂੰ ਕਿਉਂ ਧਿਆਉਂਦੇ ਨੇ ਗਾਉਣ ਵਾਲੇ, ਲਿਖਣ ਵਾਲੇ? ਓਏ ਉਹ ਸਰਸਵਤੀ ਵੀ ਇਹਦਾ ਹੀ ਨਾਮ ਹੈ, Gurmat ਦਾ ਹੀ ਨਾਮ ਹੈ। ਇਹਨਾਂ ਨੇ ਹੁਣ ਅਸਲ 'ਚ ਗੱਲ ਇੱਕੋ ਹੀ ਸੀ। ਸਾਡੇ ਵੀ ਗੱਲ ਤਾਂ ਜਿਹੜੀ ਲਿਖੀ ਹੋਈ ਹੈ ਉਹਦਾ ਪ੍ਰਚਾਰ ਹੋ ਰਿਹਾ ਹੈ। ਇੰਨੀਆਂ ਕਿਤਾਬਾਂ ਲਿਖ ਮਾਰੀਆਂ ਇਹਨਾਂ ਨੇ, ਟੀਕੇ ਲਿਖ ਮਾਰੇ, ਸਾਰੇ ਹੀ ਗਲਤ। ਜੇ ਉਹਨੂੰ ਠੀਕ ਮੰਨ ਲਈਏ Gurmat ਤਾਂ ਪਾਸੇ ਹੋ ਗਈ। ਫਿਰ Gurmat ਦੀ ਵਿਚਾਰਧਾਰਾ ਤਾਂ ਪਾਸੇ ਹੀ ਕੱਢੀ ਪਈ ਹੈ ਸਾਰੀ। ਉਹ ਐਵੇਂ ਉਹਨਾਂ ਤੇ ਪਾਸੇ ਨਿਕਲ ਗਈ ਸੀ, ਉਹਨਾਂ ਤੇ ਨਿਕਲ ਜਾਂਦੀ ਹੁੰਦੀ ਹੈ ਪਾਸੇ। ਖੈਰ ਪੰਡਤ ਨੇ ਪੰਡਤ ਨੇ ਤਾਂ ਜਾਣ ਬੁੱਝ ਕੇ ਕੱਢਤੀ ਸੀ ਉਦੋਂ ਪਾਸੇ, ਜਾਣ ਬੁੱਝ ਕੇ ਰਾਜੇ ਨੇ ਕਢਵਾਤੀ ਸੀ ਨਾ, ਸਰਕਾਰ ਨੇ ਕਢਾਤੀ ਸੀ ਜਾਣ ਬੁੱਝ ਕੇ, ਪਾਸੇ ਕਰਤੀ ਸੀ। ਰਾਜੇ ਦੇ ਉੱਤੇ ਹਾਵੀ ਹੁੰਦੇ ਸੀ ਨਾ ਭਗਤ, ਰਾਜੇ ਦੁਖੀ ਸੀ ਭਗਤਾਂ ਤੋਂ। ਉਹਨਾਂ ਨੇ ਕਿਹਾ ਇਹ ਇਹਨਾਂ ਨੂੰ ਖਤਮ ਕਰੋ। ਜਿਵੇਂ ਰਣਜੀਤ ਸਿੰਘ ਦੁਖੀ ਹੋਇਆ, ਉਹਨੇ ਕਿਹਾ ਇਹ ਨਿਹੰਗ ਸਿੰਘਾਂ ਨੂੰ ਖੁੱਡੇ ਲਾਈਨ ਲਾਓ, ਇਹਨਾਂ ਨੇ ਤਾਂ ਆਪਾਂ ਨੂੰ ਜਿਉਣ ਨਹੀਂ ਦੇਣਾ, ਇਹਨਾਂ ਨੇ ਤਾਂ ਮਨਮਾਨੀਆਂ ਕਰ ਨਹੀਂ ਦੇਣੀਆਂ। ਇਹ ਤਾਂ ਕਹਿਣਗੇ Guru ਦੀ ਮੱਤ ਨਾਲ ਚੱਲੋ, ਇਹਨਾਂ ਨੂੰ ਇਹ ਪਾਸੇ ਕਰੋ।